Public Guardian news ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਦੋਸਤੋ, ਅੱਜ ਅਸੀਂ ਆਏ ਹਾਂ ਮੇਲਾ ਤੀਆਂ ਦਾ, ਜੋ ਕਿ ਸਮਾਜ ਸੇਵਾ ਫਾਊਂਡੇਸ਼ਨ ਪੂਜਾ ਅਰੋੜਾ ਮੈਡਮ ਕਰਾਉਂਦੇ ਪਏ ਨੇ ਮੇਲਾ ਤੀਆਂ ਦਾ ਪ੍ਰੋਗਰਾਮ ਇੱਥੇ ਸੇਠੀ ਢਾਬੇ ਤੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਤੀਆਂ ਕਿਉਂ ਮਨਾਈਆਂ ਜਾਂਦੀਆਂ ਔਰ ਪੰਜਾਬ ਵਿੱਚ ਤੀਆਂ ਦਾ ਕੀ ਪ੍ਰਚਲਨ ਹੈਗਾ। ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਸੇਠੀ ਢਾਬੇ ਤੇ, ਜਿੱਥੇ ਕਿ ਮੇਲਾ ਤੀਆਂ ਦਾ ਮਨਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਨੇ ਨੀਤੂ ਸਿੰਘ ਜੀ, ਜੋ ਕਿ ਨੇ ਬੀਜੇਪੀ ਦੇ ਮਹਿਲਾ ਮੋਰਚਾ ਦੇ ਸਪੋਕਸਪਰਸਨ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਇੱਥੇ ਅੱਜ ਸਪੈਸ਼ਲ ਗੈਸਟ ਵੀ ਨੇ ਤੇ ਉਹਨਾਂ ਨੂੰ ਕਿਹੋ ਜਿਹਾ ਲੱਗਿਆ ਇੱਥੇ ਤੀਆਂ ਦਾ ਮੇਲੇ ਦਾ ਫੰਕਸ਼ਨ, ਤੇ ਆਓ ਗੱਲਬਾਤ ਕਰਦੇ ਹਾਂ। ਨਮਸਕਾਰ।
ਨਮਸਕਾਰ ਜੀ।
ਨੀਤੂ ਜੀ, ਤੁਸੀਂ ਆਏ ਹੋ ਦੋਰਾਹੇ ਤੋਂ ਆਏ ਹੋ ਜੀ?
ਬਿਲਕੁਲ ਜੀ।
ਹਾਂਜੀ, ਮਤਲਬ ਤੁਸੀਂ ਪਹਿਲਾਂ ਤਾਂ ਆਪਣਾ ਸਾਡੇ ਦਰਸ਼ਕਾਂ ਨੂੰ ਇੰਟਰੋ ਦੇ ਦਿਓ ਤੇ ਦੂਜਾ ਮੇਲਾ ਤੀਆਂ ਦਾ ਤੁਸੀਂ ਅੱਜ ਇਨਵਾਈਟਡ ਹੋ ਤੇ ਕਿਹੋ ਜਿਹਾ ਫੰਕਸ਼ਨ ਰਿਹਾ?
ਹਾਂਜੀ, ਮੈਂ ਭਾਜਪਾ ਤੋਂ ਨੀਤੂ ਸਿੰਘ, ਸਪੋਕਸਪਰਸਨ ਬੀਜੇਪੀ, ਔਰ ਬਹੁਤ ਅੱਛਾ ਲੱਗਿਆ ਸੇਠੀ ਢਾਬੇ ਤੇ ਆ ਕੇ, ਕਿਉਂਕਿ ਐਵੇਂ ਦੀ ਅਗਰ ਅਸੀਂ ਫੰਕਸ਼ਨਸ ਆਰਗੇਨਾਈਜ਼ ਕਰਦੇ ਹਾਂ ਤਾਂ ਇਹਦੇ ਨਾਲ ਕੀ ਹੁੰਦਾ ਕਿ ਫੀਮੇਲਸ ਦੀ ਜਿਹੜੀ ਹੈਗੀ ਹੈ ਐਨਰਜੀ ਇੱਕ ਤਾਂ ਅਪ ਹੁੰਦੀ ਹੈ, ਉਹਨਾਂ ਦਾ ਕੌਨਫੀਡੈਂਟ ਲੈਵਲ ਹੈਗਾ ਅਪ ਹੁੰਦਾ ਹੈ, ਕੁਛ ਨਾ ਕੁਛ ਮਨੋਰੰਜਨ ਵੀ ਹੁੰਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਐਵੇਂ ਦੀ ਜਿਹੜੇ ਫੰਕਸ਼ਨਸ ਨੇ ਆਰਗੇਨਾਈਜ਼ ਕਰਦੇ ਰਹਿਣਾ ਚਾਹੀਦਾ ਹੈ।
ਇਹ ਜਿਹੜੀਆਂ ਤੀਆਂ ਹੈ ਜੀ, ਇਹ ਕਿਉਂ ਮਨਾਈਆਂ ਜਾਂਦੀਆਂ ਨੇ?
ਸਰ, ਇਹ ਤਾਂ ਪਤਾ ਹੈ ਕਿ ਇਹ ਤਾਂ ਕੁੜੀਆਂ ਦਾ ਤਿਉਹਾਰ ਹੈ, ਸ਼ੁਰੂ ਤੋਂ ਅਸੀਂ ਮਨਾ ਰਹੇ ਹਾਂ। ਤਾਂ ਰਲ ਮਿਲ ਕੇ ਜਿੱਥੇ ਕੁੜੀਆਂ ਤੀਜ ਮਨਾਉਂਦੀਆਂ ਨੇ, ਤੀਆਂ ਮਨਾਉਂਦੀਆਂ ਨੇ ਤੇ ਆਪਣੇ ਗੀਤ ਗਾਉਂਦੀਆਂ ਨੇ, ਸੋ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਹੈ।
ਮਤਲਬ ਇਹ ਇੱਕ ਟ੍ਰੈਡੀਸ਼ਨਲ ਹੈ ਜਾਂ ਇੱਕ ਸਾਡਾ ਫੋਕ ਜਿਹੜਾ ਤਿਉਹਾਰ ਹੈਗਾ ਕਿ ਸਾਰੇ ਰਲ ਮਿਲ ਕੇ ਜਿਹੜੀਆਂ ਲੇਡੀਜ਼ ਨੇ ਜਾਂ ਕੁੜੀਆਂ ਨੇ ਉਹ ਮਿਲ ਕੇ ਮਨਾਉਂਦੀਆਂ ਨੇ।
ਬਿਲਕੁਲ ਜੀ। ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਜਿਵੇਂ ਪਹਿਲਾਂ ਐਂਟਰਟੇਨਮੈਂਟ ਦੇ ਕੁਝ ਐਵੇਂ ਦੇ ਸੋਰਸਸ ਨਹੀਂ ਹੁੰਦੇ ਸੀ, ਸਾਰੀਆਂ ਲੇਡੀਜ਼ ਨਾ ਇੱਕ ਪਿੱਪਲ ਦੇ ਥੱਲੇ ਐਵੇਂ ਦਰਖਤਾਂ ਦੇ ਨੀਚੇ ਇਕੱਠੀਆਂ ਹੋ ਜਾਂਦੀਆਂ ਸੀ, ਪੀਂਘਾਂ ਪਾ ਕੇ ਫਿਰ ਉੱਥੇ ਗਾਣੇ ਗਾਉਂਦੀ ਸੀ, ਸਾਰੇ ਆਪਣੇ ਕੰਮ ਕਰਦੇ ਸੀ ਤੇ ਆਪਣੀਆਂ ਜਿੰਨੇ ਵੀ ਸੀਗੇ ਸੁੱਖ ਦੁੱਖ ਕਰਦੇ ਸੀ। ਇਹ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਹੈ।
ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਾਫੀ ਰੌਣਕਾਂ ਲੱਗਦੀਆਂ ਹੁਣ ਤੀਆਂ, ਮਤਲਬ ਹਰ ਜਗ੍ਹਾ ਕਿਧਰੇ ਨਾ ਕਿਧਰੇ ਫੰਕਸ਼ਨ ਹੁੰਦੇ ਹੀ ਰਹਿਣਗੇ ਤੇ ਮਤਲਬ ਤੁਸੀਂ ਵੀ ਕਿਧਰੇ ਪਾਰਟਿਸਿਪੇਟ ਕਰ ਰਹੇ ਹੋ? ਰੈਂਪ ਵਾਕ ਵੀ ਹੋ ਰਹੇ ਨੇ, ਡਾਂਸ ਕੰਪੀਟੀਸ਼ਨ ਵੀ ਹੋ ਰਹੇ ਨੇ।
ਹਾਂਜੀ ਸਰ, ਅਸੀਂ ਦੋਰਾਹੇ 'ਚ ਵੀ ਇੱਕ ਐਵੇਂ ਦਾ ਹੀ ਫੰਕਸ਼ਨ ਆਰਗੇਨਾਈਜ਼ ਕਰ ਰਹੇ ਹਾਂ। ਜ਼ਿਆਦਾਤਰ ਅਸੀਂ ਓਲਡ ਏਜ ਦੇ ਲਈ ਇਹ ਫੰਕਸ਼ਨ ਰੱਖਿਆ ਹੈ ਤਾਂ ਕਿ ਉਹਨਾਂ ਦੇ ਵੀ ਜਿਹੜੇ ਉਹ ਸੁੱਤੇ ਹੋਏ ਅਰਮਾਨ ਨੇ, ਕਿਤੇ ਨਾ ਕਿਤੇ ਉਹ ਸੋਚਦੇ ਨੇ ਕਿ ਹੁਣ ਸਾਡੀ ਲਾਈਫ 'ਚ ਕੁਝ ਨਹੀਂ ਰਿਹਾ। ਸੋ ਮੈਂ ਸੋਚਦੀ ਹਾਂ ਕਿ ਉਹ ਵੀ ਸਾਡੇ ਨਾਲ ਉਸੇ ਤਰ੍ਹਾਂ ਇੰਜੋਏ ਕਰਨ ਜਿਸ ਤਰ੍ਹਾਂ ਕਿ ਅਸੀਂ ਸਾਰੇ ਕਰ
ਆਪਣਾ ਬਚਪਨਾ ਦੁਬਾਰਾ ਇੱਕ ਵਾਰੀ ਉਹ ਇੰਜੋਏ ਕਰਨ।
ਹਾਂਜੀ, ਉਹ ਰਿਪੀਟ ਕਰਨ ਜੀ।
ਇਹ ਸਾਡੇ ਨਾਲ ਸੀਗੇ ਨੀਤੂ ਸਿੰਘ ਜੀ। ਤੇ ਦੋਸਤੋ, ਸਾਡੇ ਨਾਲ ਮੇਲਾ ਤੀਆਂ ਤੋਂ ਜੁੜੇ ਨੇ ਸਤਵਿੰਦਰ ਮੈਮ ਤੇ ਉਹਨਾਂ ਨਾਲ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹਾ ਰਿਹਾ ਫੰਕਸ਼ਨ ਤੇ ਕਿਹੋ ਜਿਹਾ ਇਵੈਂਟ ਚੱਲਦਾ ਪਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕਿਹੋ ਜਿਹਾ ਰਿਹਾ ਮੇਲਾ ਤੀਆਂ ਦਾ?
ਬਹੁਤ ਵਧੀਆ, ਬੜਾ ਐਗਜ਼ੈਕਟਲੀ, ਬਚਪਨਾ ਬਿਲਕੁਲ ਬਚਪਨਾ ਯਾਦ ਆ ਰਿਹਾ ਔਰ ਬਹੁਤ ਵਧੀਆ ਲੱਗ ਰਿਹਾ।
ਯਾਦ ਆ ਰਿਹਾ ਹੈ?
ਪੂਜਾ ਮੈਮ ਨੇ ਬਹੁਤ ਵਧੀਆ ਅਰੇਂਜਮੈਂਟ ਕੀਤੇ ਹੈ ਤੇ ਇਹਨਾਂ ਦਾ ਸਾਥ ਦਿੱਤਾ ਦਿਨੇਸ਼ ਜੀ ਨੇ ਤੇ ਮੰਜੂ ਜੀ ਨੇ, ਤੇ ਬਹੁਤ ਵਧੀਆ ਇਵੈਂਟ ਨੇ। ਬੜਾ ਅੱਛਾ ਇਹਨਾਂ ਨੇ ਪੰਜਾਬੀ culture ਨੂੰ ਪ੍ਰਮੋਟ ਕੀਤਾ ਉਹਦੇ ਵਿੱਚ।
ਬਿਲਕੁਲ ਜੀ। ਤੇ ਤੁਸੀਂ ਕਿਹੜੇ ਕਿਹੜੇ ਇਵੈਂਟ 'ਚ ਪਾਰਟਿਸਿਪੇਟ ਕੀਤਾ, ਡਾਂਸ ਵਿੱਚ ਜਾਂ ਬੈਸਟ ਡਰੈਸ ਵਿੱਚ ਜਾਂ ਕਿਹਦੇ 'ਚ?
ਮੈਂ ਜੂਰੀ ਮੈਂਬਰ 'ਚ ਪਾਰਟਿਸਿਪੇਟ ਕੀਤਾ।
ਅੱਛਾ, ਤੁਸੀਂ ਜੂਰੀ ਮੈਂਬਰ, ਤੁਸੀਂ ਜੱਜ ਸੀਗੇ?
ਹਾਂਜੀ। ਹਾਂਜੀ।
ਅੱਛਾ, ਤੇ ਕਿਹੋ ਜਿਹਾ ਲੱਗ ਰਿਹਾ ਕਿ ਮਤਲਬ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ ਹੈ, ਕੁੜੀਆਂ ਰੀਲਸ ਵੀ ਬਣਾਉਂਦੀਆਂ, ਹਰ ਕੁਛ ਬੱਚੇ, ਇਹ ਇੱਕ ਅਲੱਗ ਜਿਹਾ ਫੋਕ ਇੱਕ ਟ੍ਰੈਡੀਸ਼ਨ ਹੈ ਸਾਡਾ ਤੀਆਂ ਦਾ ਮਨਾਉਣਾ, ਤੁਹਾਨੂੰ ਕਿਹੋ ਜਿਹਾ ਲੱਗਦਾ?
ਬਹੁਤ ਵਧੀਆ ਲੱਗ ਰਿਹਾ। ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੋਸ਼ਲ Media ਅੱਜਕੱਲ੍ਹ ਜ਼ਿਆਦਾ ਲੋਕੀ ਯੂਜ਼ ਕਰਦੇ ਨੇ, ਲੇਕਿਨ ਮੈਨੂੰ ਲੱਗਦਾ ਆਪਣੇ culture ਨੂੰ ਕਦੀ ਨਹੀਂ ਭੁੱਲਣਾ ਚਾਹੀਦਾ ਤੇ ਪੂਜਾ ਮੈਮ ਨੇ ਉਸ ਨੂੰ ਜ਼ਿੰਦਾ ਰੱਖਣ ਦੀ ਕੋਸ਼ਿਸ਼ ਕੀਤੀ, ਅੱਗੇ ਵਧਾਉਣ ਦੀ, ਤੇ ਬਹੁਤ ਵਧੀਆ ਗੱਲ ਹੈ।
ਮਤਲਬ ਮੈਂ ਦੇਖ ਰਿਹਾ ਜਿਸ ਤਰ੍ਹਾਂ ਪੂਰਾ ਕਰਾਊਡ ਭਰਿਆ ਹੋਇਆ ਹੈ, ਸਾਰੇ ਕੁੜੀਆਂ ਇੰਜੋਏ ਕਰਦੀਆਂ ਪਈਆਂ ਨੇ ਤੇ ਪੂਜਾ ਮੈਮ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹ ਸਕਸੈਸਫੁਲ ਰਿਹਾ ਜੀ?
ਬਿਲਕੁਲ ਜੀ, ਬਹੁਤ ਜ਼ਿਆਦਾ। ਇੰਨਾ ਸੋਚਿਆ ਨਹੀਂ ਉਸ ਤੋਂ ਵੱਧ ਕੇ ਰਿਹਾ।
ਠੀਕ ਹੈ ਜੀ, ਧੰਨਵਾਦ ਜੀ।
Thank you ਜੀ, thank you so much.
ਤੇ ਇੱਕ ਇਵੈਂਟ ਨੂੰ ਸਕਸੈਸਫੁਲ ਬਣਾਉਣ ਦੇ ਪਿੱਛੇ ਬਹੁਤ ਕੜੀ ਮਿਹਨਤ ਲੱਗਦੀ ਹੈ ਔਰ ਕਈ ਬੰਦੇ ਹੁੰਦੇ ਨੇ, ਉਹਨਾਂ ਚੋਂ ਹੀ ਜਿਹੜੇ ਅੱਜ ਆਯੋਜਕ ਨੇ ਪੂਜਾ ਅਰੋੜਾ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਮੇਲਾ ਤੀਆਂ ਦੇ ਵੀ ਕਿਹੋ ਜਿਹਾ ਚੱਲ ਰਿਹਾ ਔਰ ਕੀ ਕੀ ਫਨ ਹੋ ਰਿਹਾ। ਸਤਿ ਸ਼੍ਰੀ ਅਕਾਲ ਪੂਜਾ ਜੀ।
Welcome sir, thank you so much.
Pooja ji, ਤੁਸੀਂ ਮੇਲਾ ਤੀਆਂ ਦਾ ਐਡਾ ਵੱਡਾ ਇਵੈਂਟ ਕਰਾਇਆ ਅੱਜ, ਕਾਫੀ ਲੋਕ ਖੁਸ਼ ਨੇ, ਕਾਫੀ ਮਤਲਬ ਕੁੜੀਆਂ ਹਰ ਇੱਕ ਉਮਰ ਦੇ ਜੋ ਨੇ ਪਾਰਟਿਸਪੈਂਟਸ ਨੇ, ਕਿਹੋ ਜਿਹਾ ਲੱਗ ਰਿਹਾ?
ਸਰ, ਬਹੁਤ ਵਧੀਆ ਲੱਗ ਰਿਹਾ ਹੈ, ਕੁੜੀਆਂ ਬਹੁਤ ਵਧੀਆ ਇੰਜੋਏ ਕਰ ਰਹੀਆਂ ਨੇ ਔਰ ਮਿਸ ਤੀਜ ਹੈਗੀ ਹੈ ਇਹਦੇ ਵਿੱਚ, ਮਿਸਿਸ ਤੀਜ ਵੀ ਹੈਗੀ ਹੈ, ਤਾਂ ਬੜਾ ਉਤਸ਼ਾਹ ਹੈ ਕੁੜੀਆਂ 'ਚ। ਅਸੀਂ ਚਾਹੁੰਦੇ ਹਾਂ ਕਿ ਅਸੀਂ ਐਵਰੀ ਈਅਰ ਇਹ ਪ੍ਰੋਗਰਾਮ ਕਰਵਾਈਏ ਔਰ ਇਹਨੂੰ ਹੋਰ ਵੱਧ ਚੜ੍ਹ ਕੇ ਅਸੀਂ ਬੜਾ ਵਧੀਆ ਕਰਵਾਈਏ।
ਕਿਉਂਕਿ ਅਸੀਂ ਦੇਖ ਰਹੇ ਸੀਗੇ ਜਿਸ ਤਰ੍ਹਾਂ ਹਰ ਇੱਕ ਵਰਗ ਦੇ ਬੱਚੇ ਸੀਗੇ, ਕੁੜੀਆਂ ਵੀ ਸੀ, ਬਜ਼ੁਰਗ ਵੀ ਸੀਗੇ ਤੇ ਬੱਚੇ ਵੀ ਹੈਗੇ ਨੇ, ਸਾਰਿਆਂ ਨੂੰ ਤੁਸੀਂ ਇੱਕ ਮੱਦੇਨਜ਼ਰ ਰੱਖਦੇ ਹੋਏ ਇਵੈਂਟ ਡਿਜ਼ਾਈਨ ਕੀਤਾ, ਸਾਰੇ ਇੰਜੋਏ ਵੀ ਕਰ ਰਹੇ ਨੇ।
ਹਾਂਜੀ, ਬਿਲਕੁਲ ਸਰ, ਗੈਸਟ ਨੇ ਸਾਡੇ ਔਰ ਸਪੈਸ਼ਲ ਕਹਿੰਦੇ ਅਤਿਥੀ ਦੇਵੋ ਭਵਾ, ਔਰ ਅਸੀਂ ਸਭ ਦਾ ਧਿਆਨ ਰੱਖਿਆ। ਬਾਕੀ ਸਰ, ਇਹ ਵਿਊਜ਼ ਤਾਂ ਹੀ ਦੇਣਗੇ ਨਾ ਜਿਹੜੇ ਆਏ ਹੋਏ।
ਤੇ ਲੰਚ ਦਾ ਵੀ ਇੰਤਜ਼ਾਮ ਹੈਗਾ ਜੀ ਸਾਰਿਆਂ ਲਈ?
ਯੈਸ, ਡੈਫੀਨਿਟਲੀ ਸਰ, ਲੰਚ ਵੀ ਹੈਗਾ, ਸਨੈਕਸ ਸੀ ਪਹਿਲੇ, ਹੁਣ ਲੰਚ ਹੈਗਾ।
ਤੇ ਦੋਸਤੋ, ਇਹ ਸੀਗੇ ਪੂਜਾ ਅਰੋੜਾ ਜੀ ਸਾਡੇ ਨਾਲ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇਹਨਾਂ ਨੇ ਇਵੈਂਟ ਕਰਾਇਆ ਔਰ ਜਿਹਨੂੰ ਕਹਿੰਦੇ ਪੰਜਾਬੀ ਵਿਰਾਸਤ ਨੂੰ ਜਿੰਦਾ ਰੱਖਣ ਲਈ ਕਿੰਨੀ ਮਿਹਨਤ ਕਰਨੀ ਪੈ ਰਹੀ ਹੈ ਅੱਜ ਕੱਲ੍ਹ, ਕਿਉਂਕਿ ਸੋਸ਼ਲ Media ਦਾ ਜ਼ਮਾਨਾ ਹੈਗਾ, ਉਹਦੇ ਬਾਵਜੂਦ ਵੀ।
ਸਰ, ਮੈਂ ਕਹਿਣਾ ਚਾਹੁੰਦੀ ਹਾਂ ਅੱਜ ਦੇ ਬੱਚਿਆਂ ਨੂੰ, ਸਪੈਸ਼ਲੀ ਕੁੜੀਆਂ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ, ਉਹ ਪੰਜਾਬੀ ਵਿਰਸੇ ਨਾਲ ਜੁੜਨ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ culture ਕੀ ਹੈ, ਹੈ ਨਾ?
ਹਾਂਜੀ।
ਆਪਦੇ culture ਦੇ ਨਾਲ ਜੁੜਨ। ਸਾਡੀ ਮਤਲਬ ਮੇਰੀ ਸਪੈਸ਼ਲੀ ਰਿਕੁਐਸਟ ਹੈ ਉਹਨਾਂ ਨੂੰ ਕਿ ਆਪਦੇ culture ਨੂੰ, ਆਪਦੇ ਵਿਰਸੇ ਨੂੰ ਜਿੰਦਾ ਰੱਖਣ, ਹੈ ਨਾ? ਬੜੀਆਂ ਸਾਰੀਆਂ ਚੀਜ਼ਾਂ ਅਸੀਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਭੁੱਲ ਚੁੱਕੇ ਹਾਂ। ਅਸੀਂ ਮੋਬਾਈਲ ਦਾ ਜਿਹੜਾ ਜ਼ਮਾਨਾ ਹੈ, ਟੀਵੀ ਦਾ ਹੈ, ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਉਹ ਆਪਣੀ ਜਿਹੜੀਆਂ ਕਹਿੰਦੇ ਆ ਕਿ ਇੰਜੋਇਮੈਂਟ ਹੈ, ਉਹ ਅਸੀਂ ਭੁੱਲ ਚੁੱਕੇ ਹਾਂ। ਮੈਂ ਰਿਕੁਐਸਟ ਕਰਾਂਗੀ ਸਭ ਨੂੰ ਕਿ ਪਲੀਜ਼ ਸਾਰੇ ਤੀਜਾਂ ਜਾਂ ਜੋ ਵੀ ਫੈਸਟੀਵਲ, ਐਵਰੀ ਫੈਸਟੀਵਲ ਇੰਜੋਏ ਕਰਨ। Thank you so much.
ਤੇ ਦੋਸਤੋ, ਇਹ ਸੁਨੇਹਾ ਸੀ ਪੂਜਾ ਅਰੋੜਾ ਜੀ ਦਾ, ਤੇ ਸਾਡੇ ਨਾਲ ਜੁੜੇ ਰਹਿਣਾ ਤੇ ਅੱਗੇ ਵੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ ਮਿਸਿਸ ਤੀਜ, ਮਿਸ ਤੀਜ ਨਾਲ ਵੀ।
ਤੇ ਦੋਸਤੋ, ਸਾਡੇ ਨਾਲ ਨੇ ਐਂਕਰ ਮੋਨਿਕਾ ਜੀ, ਜਿਨ੍ਹਾਂ ਨੇ ਮੇਲਾ ਤੀਆਂ ਦਾ ਜਿਹੜਾ ਹੈਗਾ ਹੈ ਅੱਜ ਫੰਕਸ਼ਨ ਔਰ ਜਿਹਨੂੰ ਇਵੈਂਟ ਅਸੀਂ ਕਹਿ ਸਕਦੇ ਹਾਂ, ਉਹ ਉਹਨਾਂ ਨੇ ਐਂਕਰ ਕੀਤਾ ਹੈ ਤੇ ਉਹਨਾਂ ਨੂੰ ਜਾਣਦੇ ਹਾਂ ਇਵੈਂਟ 'ਚ ਕੀ ਕੀ ਸੀਗਾ ਤੇ ਲੇਡੀਜ਼ ਨੇ ਕਿੰਨਾ ਕੁ ਇੰਜੋਏ ਕੀਤਾ। ਗੱਲਬਾਤ ਕਰਦੇ ਹਾਂ ਮੋਨਿਕਾ ਜੀ ਨਾਲ। ਨਮਸਕਾਰ ਮੋਨਿਕਾ ਜੀ, ਇਹ ਇਵੈਂਟ ਕੀ ਸੀਗਾ ਤੇ ਕੀ ਕੀ ਗੇਮ ਸੀਗੀਆਂ ਤੇ ਕੀ ਕੀ ਇਹਦੇ 'ਚ ਇਵੈਂਟ ਵਿੱਚ?
ਜੀ, ਨਮਸਕਾਰ ਜੀ। ਜੀ, ਇਹ ਜੋ ਸੀਗਾ ਇਵੈਂਟ, ਇਹ ਮੇਲਾ ਤੀਆਂ ਦਾ ਤੇ ਸੈਲੀਬ੍ਰੇਸ਼ਨਸ ਅਸੀਂ ਰਲ ਮਿਲ ਕੇ ਕਰ ਰਹੇ ਹਾਂ ਸਾਰੀ ਲੇਡੀਜ਼। ਇਸ ਦਾ ਮਕਸਦ ਇਹ ਹੈ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਘਰਾਂ 'ਚ ਕਿੰਨੇ ਦੁੱਖ ਦਰਦ ਨੇ, ਇੱਥੇ ਆ ਕੇ ਸਾਰੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਤੇ ਆਪਣੇ ਦੁੱਖ ਤਕਲੀਫਾਂ ਤੋਂ ਦੂਰ ਹੋ ਕੇ ਥੋੜ੍ਹਾ ਜਿਹਾ ਨੱਚ ਗਾ ਲਈਏ, ਠੀਕ ਹੈ। ਤੇ ਬਹੁਤ ਵਧੀਆ ਪ੍ਰੋਗਰਾਮ ਸੀ, ਮੈਂ ਇਸ ਦੀ ਐਂਕਰਿੰਗ ਕੀਤੀ ਹੈ। ਤੇ ਅਸੀਂ ਇਸ 'ਚ ਜੋ ਕਰਵਾਇਆ ਹੈ, ਇੱਕ ਤਾਂ ਰੈਂਪ ਵਾਕ ਕਰਾਈ ਹੈ, ਜਿਸ 'ਚ ਅਸੀਂ ਮਿਸ ਐਂਡ ਮਿਸਿਸ ਤੀਆਂ ਸਿਲੈਕਟ ਕਰਾਂਗੇ। ਇਸ ਤੋਂ ਇਲਾਵਾ ਗਿੱਧਾ ਹੋਇਆ ਹੈ ਤੇ ਇਸ ਤੋਂ ਇਲਾਵਾ ਫਨ ਗੇਮਸ ਹੋਈਆਂ, ਬੁਝਾਰਤਾਂ ਹੋਈਆਂ ਤੇ ਇਸ 'ਚ ਗਿਫਟ ਵੀ ਦਿੱਤੇ ਗਏ ਹੈ, ਜੋ ਕਿ ਇਹਨੂੰ ਸਪਾਂਸਰ ਕੀਤਾ ਹੈ ਜੇ ਸ਼ਾਈਨ ਵਾਲਿਆਂ ਨੇ ਤੇ ਪੂਜਾ ਮੈਡਮ ਇਸ ਦੇ ਡਾਇਰੈਕਟਰ ਨੇ ਤੇ ਜੋ ਸਪਾਂਸਰਸ ਨੇ ਜੇ ਸ਼ਾਈਨ ਹੈਗਾ ਤੇ ਕੀ ਕਹਿੰਦੇ SDS photography ਵੱਲੋਂ ਇਹਨੂੰ ਸਪਾਂਸਰ ਕੀਤਾ ਗਿਆ ਹੈ, ਦਾ ਜਿਲੋਏ ਇੰਟਰਨੈਸ਼ਨਲ ਵੱਲੋਂ ਵੀ ਇਹਨੂੰ ਸਪਾਂਸਰ ਕੀਤਾ ਗਿਆ। ਬਹੁਤ ਹੀ ਵਧੀਆ ਪ੍ਰੋਗਰਾਮ ਹੈ ਤੇ ਇਸ 'ਚ ਸਾਡੇ ਜੋ ਚੀਫ ਗੈਸਟ ਰਹੇ ਸੀ, ਉਹ ਨੀਤੂ ਸਿੰਘ ਜੀ ਰਹੇ ਸੀ, ਜੋ ਕਿ ਦੋਰਾਹੇ ਤੋਂ BJP ਵੱਲੋਂ ਸੀਗੇ ਤੇ ਮਹਿਲਾ ਮੋਰਚਾ ਦੇ ਉਹ ਮਤਲਬ ਕਿ ਪ੍ਰੈਜ਼ੀਡੈਂਟ ਨੇ ਦੋਰਾਹਾ ਦੇ। ਤੇ ਇਸ ਤੋਂ ਇਲਾਵਾ ਜੋ ਇੱਥੇ ਦੀ MC ਹੈ ਨੇਹਾ ਸ਼ਰਮਾ ਜੀ, ਉਹ ਵੀ ਇਸ 'ਚ ਆਏ ਸੀ, ਉਹ ਚੀਫ ਗੈਸਟ ਸੀਗੇ। ਤੇ ਅਸੀਂ ਸਾਰਿਆਂ ਨੇ ਮਿਲ ਕੇ, ਰਲ ਮਿਲ ਕੇ ਬਹੁਤ ਵਧੀਆ ਇੱਥੇ ਇੰਜੋਏ ਕੀਤਾ ਹੈ, ਨੱਚ ਟੱਪ ਗਾਣਾ। ਤੇ ਸੋਨੂ ਜੀ ਨੇ ਜਿਸ ਪ੍ਰਕਾਰ ਇਹਨਾਂ ਨੂੰ ਇੱਥੇ ਦਾ ਜੋ ਵੀ ਇੰਟੀਰੀਅਰ ਕੀਤਾ ਹੈ, ਮੈਨੂੰ ਬਹੁਤ ਵਧੀਆ ਲੱਗਿਆ ਹੈ।
ਤੇ ਦੋਸਤੋ, ਇਹ ਸੀਗੇ ਸਾਡੇ ਨਾਲ ਮੋਨਿਕਾ ਜੀ ਤੇ ਇਹਨਾਂ ਨੇ ਸਾਰਾ ਇਵੈਂਟ ਹੋਸਟ ਕੀਤਾ ਹੈ ਤੇ ਇਹਨਾਂ ਨੇ ਗੱਲ ਕੀਤੀ ਸੇਠੀ ਢਾਬਾ ਜ਼ੀਰਕਪੁਰ ਦੀ ਤੇ ਇਹਨਾਂ ਨੇ ਇਹ ਕਹਿੰਦੇ ਨੇ ਖਾਣਾ ਬਹੁਤ ਸਵਾਦ ਹੈ ਤੇ ਅਸੀਂ ਵੀ ਇਹ ਕਹਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਜੋ ਵੀ ਆਵੇ, ਸੇਠੀ ਢਾਬੇ ਜ਼ਰੂਰ ਆਵੇ। ਕੁਛ ਹੀ ਦੇਰ ਵਿੱਚ ਹੁਣੇ ਪਰਦਾ ਉੱਠ ਜਾਏਗਾ ਕਿ ਮਿਸਿਸ ਐਂਡ ਮਿਸ ਤੀਜ ਜੋ ਹੈ, ਉਹਨਾਂ ਦਾ ਨਾਮ ਅਨਾਉਂਸ ਹੋਣ ਵਾਲਾ ਹੈ। ਹੁਣ ਕਿਸੇ ਵੀ ਟਾਈਮ ਕਰਾਊਨ ਪਵਾਇਆ ਜਾਏਗਾ ਮਿਸ ਤੇ ਮਿਸਿਸ ਤੀਜ ਨੂੰ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਔਰ ਦੇਖਦੇ ਰਹੋ Public Guardian News, ਜਿਹਦੇ 'ਚ ਕਿ ਕਿਸੇ ਵੀ ਟਾਈਮ ਹੁਣ ਵਿਨਰ, ਜਿਹੜੇ ਕਈ ਕੈਟਾਗਰੀ ਦੇ ਵਿਨਰ ਨੇ, ਉਹਨਾਂ ਚੋਂ ਕੁਝ ਕੈਟਾਗਰੀ ਦਾ ਹੁਣ ਨਾਮ ਅਨਾਉਂਸ ਕਰਨ ਲੱਗੇ ਨੇ ਤੇ ਦੇਖਦੇ ਹਾਂ ਲਾਈਵ ਚੱਲ ਕੇ ਕਿ ਕੌਣ ਕੌਣ ਵਿਨਰ ਹੈ ਤੇ ਕਿਹਦਾ ਨਾਮ ਵਿਨਰ ਦਾ ਆਂਦਾ ਹੈ।
ਸਾਰੇ ਵਿਨਰ ਹੈ।
ਤੀਜ ਕੁਈਨ ਕਵਰ ਕਰ ਲਈ।
Miss Teej Queen, tag number 13. Congrats. And ma'am, ਇੱਕ ਮਿੰਟ, ਮੈਮ, ਇੱਕ ਮਿੰਟ, ਇੱਕ ਹੋਰ announce.
ਤੇ ਦੋਸਤੋ, ਮੇਲਾ ਤੀਆਂ ਦਾ ਉਹ ਸਮਾਂ ਆ ਗਿਆ ਜਿੱਥੇ ਵਿਨਰ ਅਨਾਉਂਸ ਹੋ ਚੁੱਕੇ ਹੋਏ ਨੇ, ਕਰਾਊਨ ਪੈ ਚੁੱਕੇ ਹੋਏ ਨੇ ਤੇ ਜਿੰਨੇ ਵੀ ਵਿਨਰਸ ਨੇ ਔਰ ਜਿੰਨੇ ਵੀ ਇਵੈਂਟ ਦੇ ਸਪਾਂਸਰਸ਼ਿਪ ਜਿਹਨਾਂ ਨੇ ਕੀਤੀ ਹੈਗੀ ਹੈ, ਆਯੋਜਕ ਨੇ, ਸਾਰੇ ਖੜੇ ਨੇ ਤੇ ਅਸੀਂ ਉਸ ਮੌਕੇ ਤੇ ਪਹੁੰਚ ਚੁੱਕੇ ਹੋਏ ਹਾਂ। ਇਵੈਂਟ ਦੀ ਐਂਡਿੰਗ ਵੀ ਹੈ ਕਲੋਜ਼ ਹੁਣ ਤੇ ਗੱਲ ਕਰਾਂਗੇ ਸਾਰੇ ਵਿਨਰਸ ਨਾਲ ਤੇ ਜਾਣਾਂਗੇ ਅੱਜ ਉਹਨਾਂ ਨੇ ਕਿਸ ਤਰ੍ਹਾਂ ਦਾ ਫੀਲ ਕੀਤਾ, ਜਿੱਤੇ ਨੇ। ਤੇ ਪਹਿਲੇ ਤਾਂ ਅਸੀਂ ਸ਼ੁਰੂਆਤ ਕਰਾਂਗੇ ਸ਼ੀਤਲ ਜੀ ਤੋਂ। ਸ਼ੀਤਲ ਜੀ, ਕਿਸ ਚੀਜ਼ ਦਾ ਅਵਾਰਡ ਮਿਲਿਆ ਜੀ ਅੱਜ?
स्पेशल आउटफिट का, और मुझे बहुत अच्छा लगा यहाँ पे पार्टिसिपेट करके। तो
तो पहली बार आप मेला तियां का मतलब ऐसे आए हो?
हाँ जी, हाँ जी, फर्स्ट टाइम I हूँ।
आप कहाँ से हो?
मैं मोहाली से हूँ, 66 सेक्टर से।
ठीक है जी, कॉन्ग्रेचुलेशन जी।
Thank you.
Harpreet ji.
ਹਾਂਜੀ।
ਕਿਸ ਚੀਜ਼ ਦਾ ਅਵਾਰਡ ਮਿਲਿਆ ਜੀ? ਕਰਾਊਨ ਵੀ ਦਿਖਾ ਦਿਓ ਪਲੀਜ਼ ਇੱਕ ਵਾਰੀ ਕੈਮਰੇ ਤੇ।
ਹਾਂਜੀ, ਮੈਨੂੰ ਮਿਸਿਸ ਤੀਜ ਦਾ ਅਵਾਰਡ ਮਿਲਿਆ ਹੈ।
ਅੱਛਾ।
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਤੇ ਮੈਂ ਇਹ ਕਹਾਂਗੀ, ਇਹ ਪਲੇਟਫਾਰਮ ਜਿਹੜੇ ਅੱਜ ਦੀਆਂ ਆਪਣੀਆਂ ਧੀਆਂ ਦਾ, ਤੀਆਂ ਧੀਆਂ ਦੀਆਂ, ਉਹਨਾਂ ਨੂੰ ਸਭ ਨੂੰ ਇਹ ਬਹੁਤ ਅੱਛਾ ਪਲੇਟਫਾਰਮ ਮਿਲਿਆ ਹੈ ਤੇ ਇਹਦੇ ਵਿੱਚ ਸਾਰਿਆਂ ਨੂੰ ਧੀਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ ਹੈ।
ਤੁਸੀਂ ਮੈਂ ਦੇਖ ਰਿਹਾ ਸੀ ਕਾਫੀ ਐਨਰਜੈਟਿਕ ਰਹੇ, ਕਾਫੀ ਡਾਂਸ ਕਰਦੇ ਰਹੇ ਤੇ ਮਤਲਬ ਥਕਾਵਟ ਕਿਤੇ ਨੇੜੇ ਤੇੜੇ ਵੀ ਨਹੀਂ ਸੀਗੀ।
ਜਦੋਂ ਆਪਾਂ ਆਪਣੇ ਪੂਰੇ ਜੋਬਨ ਤੇ ਆ ਜਾਈਏ ਤਾਂ ਫਿਰ ਕਿਹੜੀ ਥਕਾਵਟ।
ਇਹ ਵੀ ਹੈ, ਪੰਜਾਬੀ ਦਾ ਜਦ ਜੋਸ਼ ਜਾਗਦਾ ਹੈ ਤੇ ਫਿਰ ਉਹ ਸਟੇਜ ਤੋੜਨ ਵਾਲਾ ਹੀ ਜਾਗਦਾ।
ਬਿਲਕੁਲ ਜੀ ਬਿਲਕੁਲ, ਫਿਰ ਅੱਡੀ ਨਹੀਂ ਰਹਿੰਦੀ। ਹੁਣੇ ਮੈਨੂੰ ਰੀਸੈਂਟ, ਮਤਲਬ ਐਕਚੁਅਲ 'ਚ ਮੇਰੇ ਫਾਦਰ ਥੋੜੇ ਬਿਮਾਰ ਚੱਲ ਰਹੇ ਨੇ। ਮੈਨੂੰ ਹੁਣੇ ਕਾਲ ਆਈ ਸੀਗੀ, ਉਹਨਾਂ ਦੇ ਇੱਕਦਮ ਪਲੇਟਲੈਟਸ ਘਟ ਗਏ ਨੇ। ਪਰ ਮੈਂ ਇੱਕ ਪਾਸੇ ਖੁਸ਼ੀ, ਇੱਕ ਪਾਸੇ ਗਮੀ ਹੈ। ਮੈਨੂੰ ਹੁਣੇ ਰੀਸੈਂਟ ਕਾਲ ਆਈ, ਮੈਨੂੰ ਘਰੇ ਜਾਣਾ ਪਿਆ।
ਚਲੋ, ਤੁਸੀਂ ਇਹੀ ਇੱਕ ਜਜ਼ਬਾ ਹੁੰਦਾ ਪੰਜਾਬੀਆਂ ਦਾ ਕਿ ਕੋਈ ਮੌਕਾ ਹੋ। ਇੰਦਰ। ਤੇ last not the least, Miss Teej ਜਿਹੜੇ ਬਣੇ ਨੇ ਉਹ ਨੇ ਇੰਦਰ ਮਾਨ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਇੰਦਰ ਜੀ, कैसा लग रहा है?
ਹਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗ ਰਿਹਾ ਆ।
ਕਰਾਊਨ ਤਾਂ ਦਿਖ ਨਹੀਂ ਰਿਹਾ ਤੁਹਾਡਾ।
ਗਵਾਚ ਗਿਆ ਲੱਗਦਾ, ਦਿਖ ਰਿਹਾ।
ਓਕੇ,
ਮੈਨੂੰ ਬਹੁਤ ਵਧੀਆ ਲੱਗ ਰਿਹਾ। ਸੀਰੀਅਸਲੀ, ਆਪਾਂ ਭੱਜ ਦੌੜ ਵਾਲੀ ਲਾਈਫ ਦੇ ਵਿੱਚ ਅੱਜ ਕੱਲ੍ਹ ਆਹ ਚੀਜ਼ਾਂ ਨੂੰ ਥੋੜ੍ਹਾ ਮਿਸ ਕਰਦੇ ਹਾਂ, ਪਰ ਇੱਕ ਸਾਉਣ ਦਾ ਮਹੀਨਾ, ਇੱਕ ਤੀਆਂ ਦਾ ਮਹੀਨਾ ਜਿਹੜਾ ਆਉਂਦਾ ਆ, ਉਹ ਸਾਡੇ ਲਈ ਇੱਕ ਖੁਸ਼ੀਆਂ ਵਾਲਾ ਹੁੰਦਾ ਕਿ ਹੁਣ ਆਪਾਂ ਸਾਰੇ ਮਹੀਨੇ ਤੀਆਂ ਦੇ ਮੇਲੇ ਕਰਨੇ ਆ। ਸੋ ਇਹਦੇ ਲਈ ਅਸੀਂ ਪਹਿਲੇ ਵੇਟ ਕਰਦੇ ਹਾਂ ਪੂਰਾ।
ਪਰ ਅਸੀਂ ਦੇਖਿਆ ਕਿ ਜ਼ਿਆਦਾਤਰ ਜਿਹੜਾ ਮਿਊਜ਼ਿਕ ਸੀਗਾ ਉਹ ਸਾਰਾ ਬਾਲੀਵੁੱਡ ਤੋਂ ਸੀਗਾ। ਕਿਸੇ ਨੇ ਵੀ ਕੋਈ ਤੀਜ ਦਾ ਗਾਣਾ ਨਹੀਂ ਲਗਾਇਆ ਕਿ ਕੋਈ ਫੋਕ ਗਾਣਾ ਲੱਗਿਆ ਹੋਵੇ।
ਉਹ ਲੱਗੇ ਹੋਏ ਸੀ, ਕਾਫੀ ਲੱਗੇ ਸੀ।
ਕਿਉਂਕਿ ਜਿੰਨਾ ਵੀ ਰੈਂਪ ਵਾਕ ਹੋਈ ਉਹ ਵੀ ਬਾਲੀਵੁੱਡ ਗਾਣਿਆਂ ਤੇ ਹੀ ਹੋਇਆ।
ਇਹ ਉਹ ਬਾਲੀਵੁੱਡ ਗਾਣਿਆਂ 'ਤੇ ਫਿਰ ਥੋੜ੍ਹਾ ਜਿਹਾ ਐਨਰਜੀ ਆ ਜਾਂਦੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਬਟ ਬਾਜਰੇ ਦਾ ਸਿੱਟਾ, ਸੁਰਿੰਦਰ ਕੌਰ ਦੇ ਇੱਕ ਦੋ ਗਾਣੇ ਲੱਗੇ ਸੀਗੇ।
ਤੁਸੀਂ ਪਹਿਲੀ ਵਾਰ ਤੀਜ ਵਿੱਚ ਫੰਕਸ਼ਨ ਵਿੱਚ ਪਾਰਟਿਸਿਪੇਟ ਕਰ ਰਹੇ ਹੋ ਕਿ ਪਹਿਲੇ ਵੀ ਪਾਰਟਿਸਿਪੇਟ ਕਰਦੇ ਰਹੇ ਹੋ ਇਵੈਂਟਸ ਵਿੱਚ ਜੀ?
ਕਾਫੀ ਕਾਫੀ 3-4 ਸਾਲ ਤੋਂ ਬਸ ਇਹਨਾਂ ਨਾਲ ਹੀ ਕਰਦੇ ਹਾਂ।
ਅੱਛਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਜਿੱਤਣ ਵਾਸਤੇ ਜੀ ਮਿਸ ਤੀਜ।
ਹਾਂਜੀ।
ਓਕੇ ਜੀ, thank you.
ਹੁਣ ਜੀ ਮੇਨ ਜਿਹੜੇ ਹੈਗੇ ਨੇ, ਜਿਨ੍ਹਾਂ ਦਾ ਸਾਰਾ ਇਵੈਂਟ ਸੀਗਾ, ਜਿਨ੍ਹਾਂ ਦੇ ਕਰਕੇ ਸਾਰਾ ਇਵੈਂਟ, ਜਿਨ੍ਹਾਂ ਦੀ ਮਿਹਨਤ, ਇੱਕ ਪੂਜਾ ਮੈਮ ਨੇ, ਉਹਨਾਂ ਦੀ ਟੀਮ ਵੀ ਨਾਲ ਹੈਗੀ ਹੈ ਸਾਰੀ, ਸਾਰਿਆਂ ਦੇ ਵਿਊਜ਼ ਲੈਂਦੇ ਜਾਵਾਂਗੇ ਤੇ ਦੱਸਦੇ ਜਾਵਾਂਗੇ ਕਿ ਕਿਹੋ ਜਿਹਾ ਇਵੈਂਟ ਰਿਹਾ ਔਰ ਕੀ ਕੀ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪਿਆ। ਪੂਜਾ ਜੀ, ਇਵੈਂਟ ਤਾਂ ਕਲੋਜ਼ ਹੋ ਗਿਆ।
ਹਾਂਜੀ।
ਵਿਨਰ ਵੀ ਅਨਾਉਂਸ ਹੋ ਗਏ।
ਜੀ।
ਤੇ ਹੁਣ ਕੀ ਅੱਗੇ ਨੈਕਸਟ ਕੀ ਪਲਾਨ ਕੀਤਾ ਹੋਇਆ?
ਨੈਕਸਟ ਫਿਲਹਾਲ ਤਾਂ ਕੋਈ ਪਲਾਨ ਨਹੀਂ ਹੈ।
ਕੋਈ ਹੋਰ ਇਵੈਂਟ ਜਾਂ ਫੈਸ਼ਨ ਸ਼ੋ?
ਨਹੀਂ, ਫਿਲਹਾਲ ਤੇ ਕੁਝ ਵੀ ਨਹੀਂ ਹੈ।
ਠੀਕ ਹੈ ਜੀ, ਇਹ ਸੀਗੇ ਪੂਜਾ ਜੀ। ਤੇ ਦੋਸਤੋ, ਨੈਕਸਟ ਗੱਲ ਕਰਦੇ ਹਾਂ ਜਿਹੜੇ ਪਾਰਟਿਸਪੈਂਟ ਸੀਗੇ, ਗਰੀਮਾ ਜੀ ਨੇ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਹੋ ਜਿਹਾ ਇਵੈਂਟ ਰਿਹਾ ਤੇ ਕਿਹੋ ਜਿਹਾ ਲੱਗਿਆ ਉਹਨਾਂ ਨੂੰ ਪਾਰਟਿਸਿਪੇਟ ਕਰਕੇ।
हाँ जी।
ਹਾਂਜੀ, ਨਮਸਕਾਰ ਜੀ।
जी, good evening sir, myself Garima Khungar, I am also an event organizer। बाकी आज मैं पूजा दीदी के साथ फर्स्ट टाइम जुड़ी हूँ और मेरा एक्सपीरियंस बहुत अच्छा रहा है। सतविंदर दीदी को तो मैं अपना गुरु मानती हूँ, सीनियर हैं, और सरदाना सर के साथ तो हम जुड़े हुए हैं और बहुत सक्सेसफुल उनके इवेंट्स रहते हैं। तो ये मेरा फर्स्ट एक्सपीरियंस इनके साथ नहीं, बहुत पुराना जो कि बढ़िया चल रहा है और I hope कि नेक्स्ट पूजा दीदी के जो भी इवेंट्स रहें तो हम उनके साथ ऐसे जुड़े रहें। और सब पार्टिसिपेंट्स ने आज अपना बहुत अच्छा सा परफॉर्मेंस किया है और तीनों विनर्स को मेरी तरफ से बहुत बहुत शुभकामनाएं। और मैं यही विश करूंगी कि सारे आगे इसी तरह से चलते रहें, सबके जो इवेंट्स हैं, कोई फंक्शंस हैं, सब सक्सेसफुल रहें। तो मेरी सारी ब्लेसिंग्स पूजा दी के साथ और सरदाना सर की विशेष साथ में है। और thank you so much मुझे इनवाइट करने के लिए सरदाना सर, मंजू मैम और पूजा दीदी।
Welcome, welcome, always welcome.
Thank you so much.
हाँ जी, आपका नाम पहले जी?
राकेश गोदारा। मैं राकेश गोदारा पूजा जी से काफ़ी समय से जुड़ा हुआ हूँ। ये तो एक चलो खुशी का माहौल है, बहुत अच्छा परफॉर्म भी किया, तीनों विजेताओं ने बड़ा अच्छा परफॉर्म किया और बहुत अच्छा हुआ। लेकिन मैं पूजा जी के लिए एक और छोटी बात बताऊंगा आपको कि ये सिर्फ खुशी वाला माहौल ही नहीं, मैं इनके साथ सबसे ज़्यादा इनके साथ रहा हूँ आपके बंद के दौरान, लॉकडाउन के दौरान। हर गरीब से गरीब बच्चों को इन्होंने किताबें, कापी, जो पैड होते हैं, मतलब इन्होंने हर गरीब बच्चे को अपने साथ जोड़ा है। जो भी कहीं भी कोई मुसीबत आती है तो हर आदमी एक ही नाम लेता है कि समाज सेवा फाउंडेशन के पूजा को फ़ोन कर दो, काम हो जाएगा, चाहे वो काम छोटा हो चाहे बड़ा हो। इन्होंने हर गरीब बच्चे के घर तक पहुंचने का काम किया। ये तो चलो एक इवेंट है, बड़ी खुशी की बात है। इनके जो पीछे का काम है, आप उस पर कभी आप बात करें तो इन्होंने बहुत ऐसे सराहनीय काम कर रखे हैं जिनके लिए हर आदमी इनके लिए सलूट बनता है। मैं एक बार पुनः पूजा अरोड़ा जी को हार्दिक बधाई देता हूं और समाज के साथ जोड़ने के लिए बहुत बहुत इनका आभार प्रकट करता हूं कि आगे भी ऐसे समाज के साथ जुड़ के हर छोटे बड़े काम में अपना सहयोग देते रहे। हम इनके साथ 24 घंटे तैयार हैं। Thank you.
ਤੇ ਦੋਸਤੋ, ਸਾਰਿਆਂ ਨਾਲ ਗੱਲਬਾਤ ਦਾ ਸਫ਼ਰ ਜਿਹੜਾ ਚੱਲਦਾ ਪਿਆ ਹੈ ਤੇ ਅੱਗੇ ਸਰਦਾਨਾ ਜੀ ਨਾਲ ਗੱਲ ਕਰਦੇ ਹਾਂ, ਜਿਹੜੇ ਕਿ ਮੇਨ ਇਵੈਂਟ ਦੇ ਸਪਾਂਸਰ ਵੀ ਰਹੇ ਤੇ ਇੱਕ ਪਿਲਰ ਵੀ ਰਹੇ ਇਸ ਇਵੈਂਟ ਦੇ। ਸਰਦਾਨਾ ਜੀ, ਨਮਸਕਾਰ।
ਨਮਸਕਾਰ ਸਰ, ਨਮਸਕਾਰ ਜੀ। ਮੈਂ ਬਹੁਤ ਵਧੀਆ ਰਿਹਾ ਇਵੈਂਟ, ਬਹੁਤ ਅੱਛਾ, ਸਭ ਨੇ ਅੱਛਾ ਪਰਫੋਰਮੈਂਸ ਕੀਤਾ, ਬਹੁਤ ਵਧੀਆ ਰਿਹਾ।
ਕਿਹੋ ਜਿਹਾ ਇਵੈਂਟ?
ਤੋ ਸਾਡੇ ਇਵੈਂਟ ਹੁੰਦੇ ਰਹਿੰਦੇ ਆ, ਹਰ ਸਾਲ 6, 7, 8, 10 ਇਵੈਂਟ ਹੁੰਦੇ ਰਹਿੰਦੇ ਆ। ਤਾਂ ਬਹੁਤ ਇਹ ਵੀ ਇਵੈਂਟ ਆਪਾਂ ਕੀਤਾ ਹੈ, ਬਹੁਤ ਵਧੀਆ ਹੋਇਆ ਸਰ, ਸਭ ਨੇ ਬਹੁਤ ਅੱਛਾ ਕੀਤਾ। Thank you Pooja madam ਦਾ ਜੋ ਮੈਨੂੰ ਮੌਕਾ ਦਿੱਤਾ ਇਸ ਵਾਰ।
ਇਵੈਂਟ ਕਰਵਾਉਣ ਦਾ। Thank you, thank you.
ਤੇ ਹੁਣ ਸਾਡੇ ਨਾਲ ਨੇ ਸਤਵਿੰਦਰ ਮੈਮ, ਜਿਹੜੇ ਕਿ ਮਾਈਕ ਤੇ ਆਉਣ ਤੋਂ ਡਰਦੇ ਨਹੀਂ ਹੈ। ਮਾਈਕ ਇਹਨਾਂ ਨੇ ਸਾਰਾ ਇਵੈਂਟ ਹੋਸਟ ਵੀ ਇਹਨਾਂ ਨੇ ਕੀਤਾ ਹੈ। ਜਦੋਂ ਇਹਨੇ ਮੈਨੂੰ ਸਟੇਜ ਤੇ ਬੁਲਾਇਆ ਸੀ, ਉਹਨਾਂ ਨੇ ਮੈਨੂੰ ਕਿਹਾ ਸੀਗਾ, ਮਾਈਕ ਤੇ ਹੁਣ ਡਰਨਾ ਨਹੀਂ ਹੈ, ਤੁਸੀਂ ਬੋਲਣਾ ਹੈ। ਤੇ ਗੱਲ ਕਰਦੇ ਹਾਂ ਸਤਵਿੰਦਰ ਜੀ।
ਨਹੀਂ ਸਰ, ਮੈਂ ਬਿਲਕੁਲ ਨਹੀਂ ਡਰਦੀ। डर के आगे जीत ਹੈ। ਜਿਵੇਂ ਤੁਸੀਂ ਕਿਹਾ ਸਰਦਾਨਾ ਜੀ ਲਈ ਕਿ ਇੱਕ ਪਿੱਲਰ ਨੇ, ਸਰ ਉਹ ਹਰ ਕਿਸੇ ਲਈ ਐਵਰੀ ਟਾਈਮ ਖੜੇ ਨੇ ਔਰ ਹਰ ਕਿਸੇ ਲਈ ਪਿੱਲਰ ਹੀ ਨੇ ਸੀਰੀਅਸਲੀ। ਤੇ ਇਹ ਇਵੈਂਟ ਬਹੁਤ ਵਧੀਆ ਰਿਹਾ, ਨੋ ਡਾਊਟ। ਇਹਨਾਂ ਨੇ ਪੂਰਾ ਸਪੋਰਟ ਕੀਤਾ, ਮੰਜੂ ਜੀ ਨੇ ਬੜਾ ਅੱਛਾ ਸਪੋਰਟ ਕੀਤਾ ਤੇ ਪੂਜਾ ਜੀ ਦਾ ਇਹ ਪਹਿਲਾ ਇਵੈਂਟ ਸੀਗਾ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਦੋਨਾਂ ਨੇ ਮੈਨੇਜ ਕਰਕੇ ਬਹੁਤ ਜ਼ਿਆਦਾ ਵਧੀਆ।
ਵੈਲ ਮੈਨੇਜਡ ਰਿਹਾ।
Thank you so much. I hope ਕਿ ਅੱਗੇ ਵੀ ਇੱਦਾਂ ਦੇ ਇਵੈਂਟ ਕਰਾਉਣਗੇ ਤੇ ਮੈਨੂੰ ਜ਼ਰੂਰ ਬੁਲਾਉਣਗੇ। Thank you, thank you so much.
ਤੇ ਗੱਲਬਾਤ ਕਰਾਂਗੇ ਮੋਨਿਕਾ ਜੀ ਨਾਲ, ਜੋ ਇਸ ਇਵੈਂਟ ਦੇ ਹੋਸਟ ਸੀਗੇ, ਤੇ ਜਾਣਾਂਗੇ ਉਹਨਾਂ ਦੇ ਦਿਲ ਦੀ ਗੱਲ ਕਿ ਹੋਸਟ ਕਰਨਾ ਕਿੰਨਾ ਕੁ ਆਸਾਨ ਹੈ ਔਰ ਕਿੰਨਾ ਕੁ ਉਹਨਾਂ ਨੂੰ ਕੀ ਕੀ ਉਹਨਾਂ ਨੂੰ ਮੁਸ਼ਕਿਲਾਂ ਵੀ ਆਈਆਂ। ਨਮਸਕਾਰ ਮੋਨਿਕਾ ਜੀ।
Well, hi, good evening everyone. ਮੈਨੂੰ ਬਹੁਤ ਵਧੀਆ ਲੱਗਿਆ ਹੈ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਕਿਉਂਕਿ I am very confident.
ਨਹੀਂ, ਡਿਮਾਂਡਾਂ ਹੁੰਦੀਆਂ ਰਹਿੰਦੀਆਂ ਨੇ। ਕੋਈ ਕਹਿੰਦਾ ਕੋਈ ਗਾਣਾ ਲਗਵਾਓ, ਕੋਈ ਕਹਿੰਦਾ ਮੇਰਾ ਰੈਂਪ ਵਾਕ ਕਰਵਾਓ। ਲੇਡੀਜ਼ ਦਾ ਇਵੈਂਟ ਹੈ ਤੇ ਮੁਸ਼ਕਿਲਾਂ ਤਾਂ ਹੁੰਦੀਆਂ ਹੀ ਹੋਣਗੀਆਂ ਜੀ।
ਵੈਲ, ਐਦਾਂ ਮੈਨੂੰ ਕੁਝ ਲੱਗਿਆ ਨਹੀਂ। ਬੀ ਯੋਰਸੈਲਫ, ਬਾਕੀ ਸਭ ਹੈਂਡਲ ਹੋ ਜਾਂਦਾ ਹੈ। ਤੇ ਮੈਂ ਦੱਸਣਾ ਚਾਹਾਂਗੀ ਕਿ ਪੂਜਾ ਮੈਡਮ ਨੇ ਬਹੁਤ ਹੀ ਵਧੀਆ ਆਰਗੇਨਾਈਜ਼ ਕੀਤਾ ਹੈ, ਵੈਲ ਮੈਨੇਜ, ਤੇ ਇੱਥੇ ਜਿਹੜੇ ਦਰਸ਼ਕ ਆਏ ਆ ਬਹੁਤ ਵਧੀਆ ਦਰਸ਼ਕ ਨੇ ਤੇ ਮੈਂ ਸੇਠੀ ਢਾਬੇ 'ਚ ਬਹੁਤ ਵਧੀਆ ਐਨਵਾਇਰਮੈਂਟ ਬਣਿਆ ਹੋਇਆ ਹੈ ਤੇ ਮੈਂ ਖੂਬ ਇੰਜੋਏ ਕੀਤਾ ਹੈ ਤੇ I don't think so ਕਿ ਹੋਸਟ ਹੋਣਾ ਕੋਈ ਬਹੁਤ ਮੁਸ਼ਕਿਲ ਗੱਲ ਹੈ। Be yourself.
Confidence level high ਹੋਣਾ ਚਾਹੀਦਾ, ਹੋਸਟ ਹੋ ਜਾਂਦਾ।
ਯੈਸ, ਥੋੜਾ ਬਹੁਤਾ ਚੱਲਦਾ ਹੈ, ਬਟ ਮੈਨੂੰ ਐਸਾ ਕੁਝ ਲੱਗਿਆ ਨਹੀਂ ਤੇ ਮੈਨੂੰ ਬਹੁਤ ਮਜ਼ਾ ਆਇਆ। Really enjoyed this event.
ਠੀਕ, ਧੰਨਵਾਦ ਜੀ, ਧੰਨਵਾਦ। ਮੇਲਾ ਤੀਆਂ ਦੇ ਜਿਹੜੇ ਮੇਨ ਸਪਾਂਸਰ ਸੀਗੇ, ਜਿਨ੍ਹਾਂ ਨੇ ਮੇਨ ਸਪਾਂਸਰਸ਼ਿਪ ਦਿੱਤੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿਹੋ ਜਿਹਾ ਰਿਹਾ ਇਵੈਂਟ। मंजू जी, नमस्कार।
नमस्कार सर, नमस्कार।
मंजू जी, क्या इवेंट था और क्या आपकी कंपनी है, जरा हमारे दर्शकों को बताएं और कैसा रहा ये?
आज का जो इवेंट था सर, सावन का महीना चल रहा है, तीज फेस्टिवल्स मोस्टली सब लेडीज़ मना रही हैं, तो उसी ओकेज़न के ऊपर मुझे इनवाइट किया गया। तो मेरी कंपनी रिप्रेजेंट करती है ज्वेलरीज को, तो मैं एज ए BDM worker हूँ, तो मुझे इनविटेशन के दौरान ये पता चला भी ट्राई सिटी में सोनू सेठी ਢਾਬਾ ਜੀ ਦਾ ਬਹੁਤ ਫੇਮਸ ਲੋਕੇਸ਼ਨ ਹੈ, ਬਹੁਤ ਵਧੀਆ ਲੈਂਡਮਾਰਕ ਹੈ ਤੇ ਉੱਥੇ ਇੱਕ ਇਵੈਂਟ ਹੋਣ ਜਾ ਰਿਹਾ। ਪੂਜਾ ਅਰੋੜਾ ਜੀ ਹੈ ਜੋ ਸਮਾਜ ਸੇਵਕ ਫਾਊਂਡੇਸ਼ਨ ਦੇ ਡਾਇਰੈਕਟਰ ਹੈਗੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਸਮਾਜ ਦੇ ਲਈ, ਤੇ ਮੈਂ ਉਹਨਾਂ ਨਾਲ ਅੱਜ ਇੱਥੇ ਇੱਕ ਇਵੈਂਟ ਇੰਜੋਏ ਕੀਤਾ। ਤੇ ਅੱਜ ਉਹਨਾਂ ਨੇ ਮਿਸ ਤੀਜ ਤੇ ਮਿਸਿਸ ਤੀਜ ਅਨਾਉਂਸ ਕਰਨੇ ਸੀਗੇ ਤੇ ਸਾਡੀ ਕੰਪਨੀ ਵੱਲੋਂ ਉਹਨਾਂ ਨੂੰ ਅਸੀਂ 11-11 ਹਜ਼ਾਰ ਰੁਪਏ ਦੇ ਗਿਫਟ ਵਾਊਚਰ ਫ੍ਰੀ ਦੇ ਕੇ ਜਾ ਰਹੇ ਹਾਂ। ਜਿਹੜੇ ਵੀ ਵਿਨਰ ਨੇ, ਉਹਨਾਂ ਨੂੰ ਮੋਸਟ welcome ਹੈ, ਜਦੋਂ ਵੀ ਮਰਜ਼ੀ ਆ ਕੇ ਸਾਡੇ ਸ਼ੋਰੂਮ ਤੇ ਆ ਕੇ ਸ਼ਾਪਿੰਗ ਕਰ ਸਕਦੇ ਆ। Thank you so much, sir.
ਤੇ ਦੋਸਤੋ, ਇਵੈਂਟ ਦਾ ਹੁਣ ਐਂਡ ਹੋ ਚੁੱਕਿਆ ਹੋਇਆ ਹੈ ਤੇ ਸਾਰੇ ਆਪਣੇ ਆਪਣੇ ਘਰੋਂ ਘਰੀ ਜਾ ਰਹੇ ਹੈ। ਲੇਡੀਜ਼ ਨੇ ਕਾਫੀ ਇੰਜੋਏ ਕੀਤਾ। ਤੁਸੀਂ ਦੇਖ ਸਕਦੇ ਹੋ ਮਾਹੌਲ ਕਿੰਨਾ ਵਧੀਆ ਰਿਹਾ। ਸਭ ਆਪਣੇ ਦੁੱਖਾਂ ਗਮਾਂ ਤੋਂ ਨਿਕਲ ਕੇ ਅੱਜ ਲੇਡੀਜ਼ ਜਿਹੜੀਆਂ ਸੀਗੀਆਂ, ਉਹ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ ਤੇ ਕਿਸੇ ਨੂੰ ਕੋਈ ਇਹ ਨਹੀਂ ਸੀਗਾ ਕਿ ਬਈ ਕੀ ਪ੍ਰੋਬਲਮ ਘਰ 'ਚ ਹੈ ਜਾਂ ਕੀ ਨਹੀਂ ਹੈ, ਕਿਉਂਕਿ ਜਿਹੜੇ ਇਹ ਟ੍ਰੈਡੀਸ਼ਨਲ ਮੇਲੇ ਹੁੰਦੇ ਨੇ ਜਾਂ ਫੋਕ ਇਵੈਂਟਸ ਹੁੰਦੇ ਨੇ, ਇਹ ਇਸੀ ਵਾਸਤੇ ਸੱਭਿਆਚਾਰਿਕ ਬਣਾਏ ਗਏ ਨੇ ਕਿ ਲੋਕ ਆਪਣੇ ਦੁੱਖਾਂ ਤੋਂ ਨਿਕਲਣ, ਕਿਉਂਕਿ ਅੱਜ ਕੱਲ੍ਹ ਦੀ ਜ਼ਿੰਦਗੀ ਜਿਹੜੀ ਹੈਗੀ ਹੈ, ਬਹੁਤ ਹੈਕਟਿਕ ਲਾਈਫ ਵੀ ਹੈਗੀ ਹੈ। ਤੇ ਅਸੀਂ ਆਸ਼ਾ ਕਰਦੇ ਹਾਂ ਤੁਹਾਨੂੰ ਇਹ ਮੇਲਾ ਤੀਆਂ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੁੜੇ ਰਹਿਣਾ ਸਾਡੇ ਨਾਲ Public Guardian News ਤੇ, ਮੇਰੇ ਸਰਬਜੀਤ ਸਿੰਘ ਦੇ ਨਾਲ ਤੇ ਕੈਮਰਾਮੈਨ ਰਮਨ ਦੇ ਨਾਲ ਜੀ। ਧੰਨਵਾਦ।